ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਦੇ ਪੰਡੋਰਾ ਮੁਹੱਲਾ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਦੁਖਦਾਈ ਘਟਨਾ ਵਾਪਰੀ ਹੈ, ਜਾਂ ਕਹਿ ਲਈਏ ਕੁਝ ਮਾੜੇ ਵਿਅਕਤੀਆਂ ਨੇ ਦੁਖਦਾਈ ਘਟਨਾ ਨੂੰ ਅੰਜਾਮ ਦਿੱਤਾ ਹੈ। ਦੱਸ ਦਈਏ, ਕੁਝ ਅਣਪਛਾਤੇ ਲੋਕ ਆਉਂਦੇ ਆ ਤੇ ਪਿੱਪਲ ਅਤੇ ਨਿੰਮ ਦੇ ਪਵਿੱਤਰ ਤੇ ਲਾਭਕਾਰੀ ਦਰਖਤਾਂ ਨੂੰ ਕੱਟ ਦਿੰਦੇ ਆ। ਮੌਕੇ ਤੇ ਮੌਜੂਦ ਮੁਹੱਲਾ ਨਿਵਾਸੀਆਂ ਦਾ ਕਹਿਣਾ ਸੀਗਾ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਜਿਹੜੀ ਥਾਂ ਆ, ਜਿਸ ਥਾਂ ਵਿੱਚ ਪਿੱਪਲ ਤੇ ਨਿੰਮ ਦੇ ਰੁੱਖ ਲੱਗੇ ਹੋਏ ਸਨ, ਉਹਨਾਂ ਦੇ ਕਹਿਣ ਦੇ ਮੁਤਾਬਕ ਗੱਲ ਕਰੀਏ ਤਾਂ ਇਹ ਸ਼ਾਮਲਾਟ ਹੈ, ਪਰ ਇਹ ਦਰਖਤ ਜਿਨ੍ਹਾਂ ਦੀ ਛਾਂ ਹੇਠ ਕਈ ਲੋਕ ਬਹਿੰਦੇ ਸਨ, ਜਿਨ੍ਹਾਂ ਦੀ ਛਾਂ ਹੇਠ ਆ ਜਿਵੇਂ ਜੇਠ ਦਾ ਮਹੀਨਾ ਚੱਲਦਾ, ਬਹੁਤ ਸਾਰੇ ਰਾਹਗੀਰ ਬਹਿੰਦੇ ਹੋਣੇ ਆ, ਉਸ ਰੁੱਖ ਨੂੰ, ਉਹਨਾਂ ਰੁੱਖਾਂ ਨੂੰ ਕੱਟ ਦਿੱਤਾ ਗਿਆ ਹੈ। ਔਰ ਵੱਡੀ ਹੈਰਾਨੀ ਵਾਲੀ ਗੱਲ ਤਾਂ ਇਹ ਵੀ ਹੈ, ਜੋ ਮੌਕੇ ਤੇ ਮੌਜੂਦ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਜਿਹੜੇ ਵਿਅਕਤੀ ਰੁੱਖ ਕੱਟਣ ਆਏ ਸਨ, ਉਹ ਵੀ ਰੁੱਖ ਦੀ ਛਾਂ ਪਹਿਲਾਂ ਬੈਠੇ ਰਹੇ, ਫਿਰ ਇੱਕ ਰੁੱਖ ਨੂੰ ਕੱਟਿਆ, ਫਿਰ ਦੂਜੇ ਦੀ ਛਾਂ ਬਹਿ ਗਏ ਔਰ ਉਸ ਤੋਂ ਬਾਅਦ ਜਿਨ੍ਹਾਂ ਰੁੱਖਾਂ ਦੀ ਛਾਂ ਬੈਠੇ ਉਹਨਾਂ ਨੂੰ ਹੀ ਕੱਟ ਦਿੱਤਾ। ਮੁਹੱਲਾ ਨਿਵਾਸੀਆਂ ਨੇ ਕਿਹਾ, ਅਸੀਂ ਰੋਕਣ ਦੀ ਗੱਲ ਕੀਤੀ, ਰੋਕਣ ਲਈ ਆਵਾਜ਼ ਚੁੱਕੀ, ਪਰ ਕਿਸੇ ਨੇ ਸਾਡੀ ਨਹੀਂ ਸੁਣੀ। ਇਹ ਸਿਰਫ ਰੁੱਖਾਂ ਦਾ ਕੱਟਣਾ ਨਹੀਂ, ਪ੍ਰਸ਼ਾਸਨ ਦੇ ਹੁਕਮਾਂ ਦੀ ਉਲੰਘਣਾ ਵੀ ਹੈ। ਪ੍ਰਸ਼ਾਸਨ ਦੇ ਹੁਕਮਾਂ ਦੀ ਪਰਵਾਹ ਨਾ ਕਰਨਾ ਇਹ ਸਾਫ਼ ਦੱਸਦਾ ਹੈ ਕਿ ਇਹ ਕਿੰਨੀ ਗੰਭੀਰ ਸਾਜ਼ਿਸ਼ ਹੈ। ਤਾਂ ਦੱਸ ਦਈਏ, ਸਵਾਲ ਇਹ ਨੇ ਕਿ ਦਰਖਤ ਕਿਉਂ ਕੱਟੇ ਗਏ, ਸਵਾਲ ਇਹ ਹੈ ਕਿ ਜਿਨ੍ਹਾਂ ਜਾਨ ਵਸਦੀ ਹੈ ਉਹਨਾਂ ਨੂੰ ਕੱਟਣ ਦੀ ਇਜਾਜ਼ਤ ਕਿਸ ਨੇ ਦਿੱਤੀ, ਇਹ ਕਿਹੜੇ ਹਿੱਤਾਂ ਲਈ ਇਹ ਜਿਹੜਾ ਕਤਲਗਾਹੀ ਕੀਤੀ ਗਈ ਹੈ। ਇਹ ਸਿਰਫ ਦਰਖਤ ਨਹੀਂ ਸਨ, ਇਹ ਇਨਸਾਨੀਅਤ ਤੇ ਕੁਦਰਤ ਦੇ ਖਿਲਾਫ ਜੁਰਮ ਹੈ। ਤਾਂ ਤੁਹਾਨੂੰ ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਦੋਂ ਮੌਕੇ ਤੇ ਮੁਹੱਲਾ ਨਿਵਾਸੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਕੀ ਨਾਮ ਕੀ ਜੀ ਆਪਣਾ?
ਮੇਰਾ ਰੋਹਿਤਾਜ ਚੌਧਰੀ ਸਰ।
ਜੀ ਸਰ, ਕੀ ਮਾਮਲਾ ਤੇ ਆਪਾਂ ਕਿੱਥੇ ਖੜੇ ਆ ਜੀ?
ਸਰ, ਐਕਚੁਅਲੀ ਨਾ ਕਿ ਪਹਿਲਾਂ ਇਹ ਜ਼ਮੀਨ ਸੀਗੀ ਸ਼ਾਮਲਾਟ।
ਠੀਕ ਹੈ ਜੀ।
ਤਾਂ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਕਮਿਟ ਕੀਤਾ ਸੀਗਾ ਮਹੱਲੇ ਨੂੰ ਕਿ ਇਹ ਸਾਰੇ ਦਾ ਸਾਰਾ ਨਾ ਅਸੀਂ ਇੱਥੇ ਸ਼ਾਮ ਉਹ ਬਣਾ ਕੇ ਦੇਵਾਂਗੇ ਤੁਹਾਨੂੰ ਜੰਜ ਘਰ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਇਹ ਪਲਾਂਟ ਲਾਏ ਹੋਏ ਆ ਕਿ ਛਾਂ ਛੂੰ ਵਾਸਤੇ, ਉਹ ਮਿੱਟੀ ਮੁੱਟੀ ਆਪ ਸਿੱਟ ਕੇ ਜਦੋਂ ਵਨ ਮਹੋਤਸਵ ਆਉਂਦਾ ਜੀ। ਇਹ ਹੁਣ ਸਰ 15-20 ਸਾਲ ਤੋਂ ਹੈਗਾ, ਬੋਰਡ ਲੱਗਾ ਹੋਇਆ, ਪਿੱਪਲ ਲੱਗਾ ਹੋਇਆ ਜੀ।
ਠੀਕ ਹੈ ਜੀ।
ਨਿੰਮ ਦੀ ਤੁਸੀਂ ਪੋਜੀਸ਼ਨ ਦੇਖੋ ਕਿੱਡੀ ਵੱਡੀ ਹੈ ਜੀ। ਮਤਲਬ ਕਿ ਪਲਾਂਟ ਲਾਏ ਹੋਏ ਆ ਜੀ। ਉਹ ਫੇਰ ਇੱਕ ਦਿਨ ਬੰਦੇ ਆਏ ਸੀਗੇ ਕਿ ਅਸੀਂ ਪੱਟਣੇ ਆ। ਮੈਂ ਕਿਹਾ ਯਾਰ, ਡੀਸੀ ਸਾਹਿਬ ਦੇ ਆਰਡਰ ਹੈਗੇ ਆ ਕਿ ਜਿੱਦਾਂ ਅਖਬਾਰ 'ਚ ਆਇਆ ਹੋਇਆ, ਅਸੀਂ ਪੜ੍ਹਿਆ ਹੋਇਆ ਕਿ ਤੁਸੀਂ ਇਹ ਪਲਾਂਟ ਵਿਦਆਊਟ ਪਰਮਿਸ਼ਨ ਪੱਟ ਨਹੀਂ ਸਕਦੇ, ਕਿ ਤੁਸੀਂ ਸਾਡੇ ਕੋਲ ਪਰਮਿਸ਼ਨ ਹੈਗੀ ਆ। ਉਸ ਤੋਂ ਬਾਅਦ ਅਸੀਂ ਇਨ ਰਿਟਰਨ ਡੀਸੀ ਸਾਹਿਬ ਨੂੰ ਵੀ ਦਿੱਤਾ, ਜੰਗਲਾਤ ਮਹਿਕਮੇ 'ਚ ਵੀ ਦਿੱਤਾ ਹੋਇਆ, ਰਜਿਸਟਰਡ ਪੋਸਟ ਪਾਈ ਹੋਈਆਂ ਕਿ ਸਰ ਇਹਨਾਂ ਨੂੰ ਬਚਾਇਆ ਜਾਵੇ, ਬਟ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਤਾਂ ਪਿਛਲੇ 4 ਦਿਨ ਪਹਿਲਾਂ ਉਹ ਆਏ ਸੀਗੇ, ਕੁਝ ਬੰਦੇ ਆਏ ਕਿ ਅਸੀਂ ਇਹ ਪੱਟਣੇ ਹੈਗੇ ਆ ਜੀ, ਆਹ ਸਾਰਾ ਸਮਾਨ ਖਾਲੀ ਕਰੋ।
ਬੰਦੇ ਕੌਣ ਸੀ ਜੀ ਉਹ?
ਉਹ ਸਰ ਉਹ ਮੂੰਹ ਨਹੀਂ, ਮੂੰਹ ਢਕੇ ਹੋਏ ਸੀਗੇ ਜੀ ਉਹਨਾਂ ਨੇ।
ਕਿਹਦੀ ਸ਼ਹਿ ਤੇ ਆਏ?
ਤਾਂ ਮੂੰਹ ਢੱਕ ਕਵਰ ਕੀਤੇ ਹੋਏ ਸੀ ਮੂੰਹ।
ਅਣਪਛਾਤੇ ਸੀ,
ਇੱਕ ਦਾ ਧੱਕੇ ਨਾਲ ਕਰਵਾਇਆ ਕਿਉਂਕਿ ਇੱਥੇ ਕੋਈ ਸੀਗਾ ਤਾਂ ਸੀਗਾ ਨਹੀਂ ਜੀ।
ਨਹੀਂ, ਪਰ ਸਰ ਇੱਕ ਸਵਾਲ ਹੈ, ਜਿਵੇਂ ਤੁਸੀਂ ਕਹਿੰਦੇ ਕਿ ਸ਼ਾਮਲਾਟ ਹੈ ਇਹ, ਫਿਰ ਕੋਈ ਕਿਵੇਂ ਪੱਟ ਸਕਦਾ? ਕੋਈ ਕਬਜ਼ਾ ਕਰਨਾ ਚਾਹੁੰਦਾ?
ਸਰ ਸਰ ਇੱਦਾਂ ਕਿ ਜਦੋਂ ਪਹਿਲਾਂ ਹੀ ਸ਼ਾਮਲਾਟ ਸੀਗੀ, MLA ਸਾਹਿਬ ਸਾਡੇ ਇੱਥੇ ਕਹਿ ਕੇ ਗਏ ਸੀਗੇ ਕਿ ਅਸੀਂ ਇੱਥੇ ਬਣਵਾਵਾਂਗੇ। ਉਸ ਤੋਂ ਬਾਅਦ ਕੋਈ ਕੇਸ ਚੱਲਿਆ।
ਜੀ।
ਆਪਾਂ ਤਾਂ ਨਾਰਮਲ ਪੀਪਲ ਆ, ਸਾਨੂੰ ਕੀ ਪਤਾ ਜੀ ਕੇਸ ਦੀ ਕੀ।
ਮਤਲਬ ਸਰ ਉਹੀ ਚੀਜ਼ ਹੈ ਨਾ ਕਿ MLA ਸਾਹਿਬ ਜੇ ਕਮਿਟ ਕਰ ਗਏ ਤਾਂ ਕੀ ਉਹਨਾਂ ਨੇ ਕਮਿਟ ਕਰਨ ਲੱਗੇ ਜਗ੍ਹਾ ਦੇਖੀ ਨਹੀਂ ਕਿਹੜੀ ਹੈ?
ਸਰ ਜੇ ਵੀਡੀਓ ਸਾਹਿਬ ਉਸ ਟਾਈਮ ਸਾਰੇ ਆਏ ਹੋਏ ਸੀਗੇ, ਮਤਲਬ ਕਿ ਉਹ ਹਾਂਜੀ, ਵੀ ਉਹ ਉਸ ਟਾਈਮ ਨਾਲ ਹੀ ਸੀਗੇ ਜੀ।
ਜੀ ਜੀ, ਵੀਡੀਓ ਸਾਹਿਬ ਦੀ ਵੀ ਜ਼ਿੰਮੇਵਾਰੀ ਬਣਦੀ ਨਾ ਸੱਚ ਦੱਸਣ ਜੀ।
ਤਾਂ ਅੱਜ ਉਹ ਹੁਣ ਕਿ ਚਲੋ ਸਰ ਚਾਹੇ ਪ੍ਰਾਈਵੇਟ ਪ੍ਰਾਪਰਟੀ ਹੈ ਜੀ, ਚਾਹੇ ਇਹ ਕਿਸੇ ਵੀ
ਜੀ, ਕਿਸੇ ਦੀ ਸਰਕਾਰੀ
ਸਰਕਾਰੀ ਆ, ਚਾਹੇ ਸ਼ਾਮਲਾਟ ਆ ਜੀ, ਪਰ ਇਹ ਜਿਹੜੀ ਸਪੀਸੀਜ਼ ਹੈਗੀ ਇਹਦੀ ਜਿਹੜਾ DC ਸਾਹਿਬ ਦੀ ਕਲੀਅਰ ਕੱਟ ਇੰਸਟਰਕਸ਼ਨ ਹੈਗੀ ਆ ਕਿ ਵਿਦਆਊਟ ਪਰਮਿਸ਼ਨ ਇਹ ਬੋਹੜ, ਪਿੱਪਲ, ਨਿੰਮ, ਅੰਬ ਤਾਂ ਜਾਮਣ ਨਹੀਂ ਪੱਟੀ ਜਾ ਸਕਦੀ, ਪਰ ਸ਼ਰੇਆਮ ਸਰ ਉਲੰਘਣਾ ਕੀਤੀ ਗਈ ਹੈ ਜੀ।
ਜੀ ਜੀ ਜੀ, ਠੀਕ ਹੈ ਜੀ
ਮੈਂ ਤਕਰੀਬਨ 3 ਦਿਨ ਤੋਂ ਅਸੀਂ ਘੁੰਮਦੇ ਪਏ ਹਾਂ ਜੀ ਇਸ ਚੀਜ਼ ਨੂੰ ਬਚਾਉਣ ਲਈ, ਪਰ ਨਹੀਂ ਬਚਾ ਸਕੇ ਜੀ।
ਜੀ ਜੀ।
ਪਰ ਘੱਟ ਸਰ ਉਹ ਐਕਚੁਅਲੀ ਲੋਡ ਕਰਨ ਲੱਗੇ ਸੀਗੇ, ਰੋਕਿਆ ਉਹਨਾਂ ਨੂੰ ਕਿ ਨਾ ਹੁਣ ਆਹ ਇਹਨੂੰ ਵੀ ਪੱਟਣ ਲੱਗੇ ਸੀਗੇ ਜੀ, ਇਹਨੂੰ ਵੀ ਕਿਹਾ, ਰੋਕਿਆ ਉਹਨਾਂ ਨੂੰ, ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਹੁਣ ਪੱਟ ਕੇ ਇੱਥੇ ਇੱਥੇ ਸੁੱਟ ਦਿੱਤੇ ਗਏ ਜੀ। ਦੇਖੋ ਜੀ ਜੀ, ਬਚਾਇਆ ਇਹਨੂੰ। ਅੱਛਾ, ਇਹ ਵੀ ਗੱਲ ਮੈਨੂੰ ਪਤਾ ਲੱਗੀ ਸੀ ਕਿ ਇਹਨੂੰ ਅੱਜ ਤਾਂ ਮੌਸਮ ਠੀਕ ਹੈ, ਥੋੜਾ ਸੁਖਾਵਾਂ ਹੈ, ਉਦੋਂ ਕਹਿੰਦੇ ਧੁੱਪ ਬਹੁਤ ਸੀ, ਪੱਟਦੇ ਸੀ, ਸ਼ਾਮੇ ਬਹਿ ਜਾਂਦੇ ਸੀ।
ਇਹੀ ਕਰਦੇ ਪਏ ਸੀਗੇ ਜੀ। ਜਦੋਂ ਮਤਲਬ ਕਿ ਜਦੋਂ ਪੱਟਣ ਆਉਂਦੇ ਪਹਿਲਾਂ ਤਾਂ ਛਾਵੇਂ ਬਹਿੰਦੇ ਆ ਜੀ, ਉਹ ਗਰਮੀ ਬਹੁਤ ਹੈ, ਪਾਣੀ ਪੂਣੀ ਪੀ ਕੇ ਫੇਰ ਸ਼ੁਰੂ ਹੋ ਜਾਂਦੇ ਜੀ।
ਜੀ
ਮਤਲਬ ਕਿ ਇਹਦੀ ਰੁੱਖ 'ਚ ਇਹਨਾਂ ਨੇ ਬਹਿਣਾ, ਇਹਦੀ ਛਾਂ 'ਚ ਇਹਨਾਂ ਨੇ ਬਹਿਣਾ ਜੀ, ਇਹਨੂੰ ਵੱਢਣਾ, ਇਹ ਪੋਜੀਸ਼ਨ ਹੈ।
ਜੀ ਜੀ। ਤੇ ਹੁਣ ਸਰ ਮੰਗ ਕੀ ਹੈ?
ਸਰ ਮੰਗ ਸਰ ਇਹ ਜੋ ਹੋਇਆ ਧੱਕਾ ਹੋਇਆ ਜੀ, FIR ਦੀ ਲੌਜ ਹੋਣੀ ਚਾਹੀਏ, ਜੋ ਐਜ਼ ਪਰ ਲਾ ਹੋਣਾ ਚਾਹੀਦਾ ਐਕਸ਼ਨ ਉਹਨਾਂ ਦੇ ਅਗੇਂਸਟ ਹੋਣਾ ਚਾਹੀਦਾ ਜੀ।
ਜੋ ਦੋਸ਼ੀ ਆ ਜੀ, ਔਰ ਜਿਨ੍ਹਾਂ ਨੇ ਪਟਵਾਇਆ, ਜੋ ਪਿੱਛੇ ਆ, ਕਿਉਂਕਿ ਜਿਹੜੇ ਪੱਟਣ ਆਏ ਆ ਉਹ ਤਾਂ
ਹਾਂਜੀ ਬਿਲਕੁਲ ਸਰ, ਉਹ ਤਾਂ ਆਬਵੀਅਸਲੀ ਜਿਹੜੇ ਪੱਟਣ ਆਏ ਜੀ ਉਹ ਦੱਸਣਗੇ ਕਿ ਅਸੀਂ ਕਿਉਂ ਪੱਟਣ ਆਏ, ਕਿ ਚੋਰੀ ਕਰਨ ਆਏ ਸੀਗੇ, ਕਿ ਹੋ ਸਕਦਾ ਲੱਕੜ ਚੋਰੀ ਕਰਨ ਆਏ ਹੋਣ।
ਹਾਂ
ਪਰ ਜੇ ਆਹ ਸਰ ਛੋਟੇ ਛੋਟੇ ਜਿਹੜੇ ਹੈਗੇ ਜੀ, ਇਹਨਾਂ ਦਾ ਤੇ ਲੱਕੜ ਕੀ ਵਿਕਣੀ ਹੈ ਜੀ।
ਜੀ
ਬਟ ਉਹਨਾਂ ਨੂੰ ਸਪੈਸੀਫਿਕਲੀ ਕਿਹਾ ਜਾਏ ਕਿ DC ਸਾਹਿਬ ਵੱਲੋਂ ਇੰਸਟਰਕਸ਼ਨਸ ਹੈਗੀਆਂ ਕਿ ਤੁਸੀਂ ਇਹਨਾਂ ਨੂੰ ਤੁਸੀਂ ਨਹੀਂ ਪੱਟ ਸਕਦੇ, ਅਖਬਾਰ 'ਚ ਆਇਆ ਹੋਇਆ।
ਜੀ ਜੀ ਜੀ।
ਪਰ ਉਹ ਕਹਿੰਦੇ ਯਾਰ ਅਸੀਂ ਕੀ ਲੈਣਾ, ਉਹਨਾਂ ਨੂੰ ਕਹੋ ਆ ਕੇ ਸਾਨੂੰ ਦੱਸ ਦੇਣ।
ਪਰ ਪਿੱਛੇ ਜੋ ਲੋਕ ਆ ਸਾਹਮਣੇ ਵੀ ਆਉਣੇ ਚਾਹੀਦੇ ਨਾ, ਬਣਦੀ ਹੈ ਸਜ਼ਾ ਮਿਲਣੀ ਚਾਹੀਦੀ ਜੀ।
ਆਉਣੇ ਚਾਹੀਦੇ, ਬਿਲਕੁਲ ਆਉਣੇ ਚਾਹੀਦੇ ਸਰ, ਜਿਹੜਾ ਵੀ ਹੈ ਜੀ।
ਚਲੋ, ਬਹੁਤ ਸ਼ੁਕਰੀਆ।
ਠੀਕ, thank you sir.